ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਦੇ ਦੌਰਾਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਨੂੰ ਵੱਡਾ ਝਟਕਾ ਦਿੰਦੇ ਹੋਏ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਨਸ਼ਾ ਤਸਕਰੀ ਦੇ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ। ਇਸ ਦੇ ਕਬਜ਼ੇ ਦੇ ਵਿੱਚੋਂ 1.5 ਕਿਲੋ ਹੈਰੋਇਨ ਅਤੇ 3 ਲੱਖ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਫੜੇ ਗਏ ਮੁਲਜ਼ਮਾਂ ਦੀ ਪਛਾਣ ਹੋ ਚੁੱਕੀ ਹੈ। ਹਾਲਾਂਕਿ ਇਸੇ ਦੌਰਾਨ ਉਹਨਾਂ ਦੱਸਿਆ ਕਿ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਹੁਣ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਦੇਖੋ, ਇਹ ਬੜੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜੇ ਡਾਇਰੈਕਸ਼ਨ ਨੇ, ਉਹਦੇ ਤੇ ਬਹੁਤ ਵੱਡੀ ਕਾਮਯਾਬੀ ਇੱਕ ਹੋਰ ਕਮਿਸ਼ਨਰੇਟ ਪੁਲਿਸ Amritsar ਨੂੰ ਮਿਲੀ ਹੈ। 1.5 ਕਿਲੋ ਹੀਰੋਇਨ ਤੇ 3 ਲੱਖ ਕੈਸ਼ ਇਹ ਬਰਾਮਦ ਹੋਇਆ ਔਰ ਇਹਦੇ 'ਚ ਇੱਕ ਮੁਲਜ਼ਮ ਹੈ ਜਿਹੜਾ ਹਰਪ੍ਰੀਤ ਸਿੰਘ, ਇਹ ਪਿੰਡ ਜਿਹੜਾ ਇਹਦਾ ਹੈਗਾ ਰਾਮਾ, ਥਾਣਾ ਬੱਧਨੀ, ਡਿਸਟ੍ਰਿਕਟ ਮੋਗਾ। ਔਰ ਇਹ ਜਿਹੜੇ ਨੈਟਵਰਕ ਦੇ ਵਿੱਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇੱਕ ਮਨਦੀਪ ਸਿੰਘ, ਇਹਨਾਂ ਦੇ ਪਿੰਡ ਦਾ ਹੀ ਬੰਦਾ, US based ਹੈ, ਉਹੀ ਇਹ ਨੈਟਵਰਕ ਚਲਾ ਰਿਹਾ ਔਰ ਪਹਿਲਾਂ ਵੀ ਉਹਦਾ ਨਾਮ ਪਹਿਲਾਂ ਵੀ ਫਿਗਰ ਹੋਇਆ। ਸੋ ਅਸੀਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਹੇ ਹਾਂ, ਇੱਕ ਤਾਂ US based ਨਵਾਂ ਇੱਕ ਗੱਲ ਆਈ ਹੈ, ਜਿਵੇਂ ਤੁਹਾਡੇ ਨਾਲ ਪਹਿਲਾਂ ਵੀ ਦੂਸਰੇ ਨੈਟਵਰਕਸ ਬਾਰੇ ਸ਼ੇਅਰ ਕੀਤਾ ਗਿਆ ਸੀ। ਦੂਸਰੀ ਗੱਲ ਕਿ ਇੰਟਰ ਡਿਸਟ੍ਰਿਕਟ ਹੈ ਕਿ ਰਿਸੀਵਿੰਗ ਇਹ ਇੱਧਰ ਆਪਣੇ ਆ ਕੇ ਇੱਥੇ ਬੰਦੇ ਨੂੰ ਦੇ ਕੇ ਤੇ ਇਹਨੇ ਵਾਪਸ ਲੈ ਕੇ ਜਾਣੀ ਸੀ। ਤਾਂ ਪੁਲਿਸ ਨੂੰ ਮੈਂ ਵਧਾਈ ਵੀ ਦਿੰਦਾ, ਸਪੈਸ਼ਲੀ ਮੰਡੇਰ ਸਾਹਿਬ, ਡੀਸੀਪੀ ਸਾਹਿਬ ਮਹਿਤਾਬ ਸਿੰਘ ਜੀ, ਏਡੀਸੀਪੀ ਸੁਰਿੰਦਰ ਜੀ, ਏਸੀਪੀ ਔਰ ਸ਼ਿਵਦਰਸ਼ਨ ਸਾਡੇ ਐਸਐਚਓ, ਇਹਨਾਂ ਨੇ ਬੜਾ ਇਨਫੋਰਮੇਸ਼ਨ ਦੇ ਉੱਤੇ ਡਿਵੈਲਪ ਕਰਕੇ ਪ੍ਰੌਮਪਟ ਐਕਸ਼ਨ ਲਿਆ ਔਰ ਰਿਕਵਰੀ ਅੱਛੀ ਹੋਈ ਹੈ ਔਰ 3 ਲੱਖ ਕੈਸ਼ ਵੀ ਹੈ। ਸੋ ਇਹ ਸਾਰਾ ਐਂਗਲ ਮੈਨੂੰ ਲੱਗ ਰਿਹਾ ਕਿ ਇਹ ਕਾਫੀ ਦੇਰ ਤੋਂ ਉੱਥੇ ਮਾਲਵਾ ਏਰੀਏ 'ਚ ਬੰਦਾ ਐਕਟਿਵ ਹੈ ਔਰ ਤਾਂ ਹੀ ਇੰਨੀ ਦੂਰ ਲੈਣ ਆਉਂਦਾ ਔਰ ਐਡਾ ਵੱਡਾ ਕੰਸਾਈਨਮੈਂਟ ਲੈਣੀ। ਫਾਈਨੈਂਸ਼ੀਅਲ ਐਂਗਲ ਵੀ ਸਾਰਾ ਇਹਦੇ ਵਿੱਚ ਅਸੀਂ ਵਰਕਆਊਟ ਕਰ ਰਹੇ ਹਾਂ। ਸੋ ਇਹਦੇ 'ਚ ਜਿਹੜੀ ਗੱਲ ਹੁਣੀ ਸਵਾਲ ਹੋਇਆ ਪਬਲਿਕ ਦੇ ਸਹਿਯੋਗ ਦਾ, ਮੈਂ ਕੱਲ੍ਹ ਆਪ ਕੈਸੋ ਦੇ ਵਿੱਚ ਸਾਡੇ ਸਾਰੇ ਸੀਨੀਅਰ ਅਫਸਰ ਗਏ, ਮੈਂ ਵੀ ਗਿਆ, ਲੋਕਾਂ ਨਾਲ ਬੜੀ ਅੱਛੀ ਗੱਲਬਾਤ ਹੋਈ ਔਰ ਅਸੀਂ ਆਉਣ ਵਾਲੇ ਟਾਈਮ 'ਚ ਪਬਲਿਕ ਅਵੇਅਰਨੈਸ ਦਾ ਜਿਹੜਾ ਇੱਕ ਨਵਾਂ ਪ੍ਰੋਗਰਾਮ ਵੀ ਸ਼ੁਰੂ ਕਰਨ ਜਾ ਰਹੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਅਸੀਂ ਮੁਹੱਲਾ ਲੈਵਲ ਤੇ ਹੀ ਉਹਨਾਂ ਨੂੰ ਹੌਟ ਸਪੌਟਸ ਨੂੰ ਹੀ ਟਾਰਗੇਟ ਕਰਾਂਗੇ, ਕੋਈ ਜਨਰਲ ਇੱਦਾਂ ਦਾ ਪ੍ਰੋਗਰਾਮ ਨਹੀਂ, ਲੋਕਲਾਈਜ਼ਡ ਪ੍ਰੋਗਰਾਮ ਕਰਾਂਗੇ ਸੋ that participation ਜ਼ਿਆਦਾ ਹੋਵੇ ਤੇ ਸਾਡਾ ਜਿਹੜਾ ਮੈਸੇਜ ਹੈ ਜਿਹੜੇ ਕੁਆਟਰਸ ਨੂੰ ਅਸੀਂ ਭੇਜਣਾ ਚਾਹੁੰਦੇ ਹਾਂ, ਜਿਹੜੇ ਪਰਿਵਾਰਾਂ ਨੂੰ, ਉਹ ਜਾਵੇ।
ਸਰ, ਇਹ ਭਲਵਾਨੀ ਕਰਦਾ ਸੀਗਾ? ਇਹਦੇ ਨਾਲ ਦੇ ਪਿੱਛੇ ਵੀ Amritsar ਰੂਰਲ ਪੁਲਿਸ ਨੇ ਫੜੇ ਸੀ ਜਾਂ ਕੋਈ ਕਬੱਡੀ ਦਾ ਪਲੇਅਰ ਸੀ, ਇਸ ਤਰ੍ਹਾਂ ਦਾ ਕੋਈ ਆਇਆ ਐਂਗਲ ਸਾਹਮਣੇ?
ਨਹੀਂ, ਕਬੱਡੀ ਵਾਲੀ ਗੱਲ ਤਾਂ ਕੋਈ ਨਹੀਂ ਇਹੋ ਜਿਹੀ ਸਾਹਮਣੇ ਆਈ, ਨਾ ਕੋਈ ਮਤਲਬ ਬੇਸਿਕਲੀ ਤਾਂ ਕੰਬਾਈਨ ਦਾ ਡਰਾਈਵਰ ਸੀਗਾ ਤੇ ਕੰਬਾਈਨ ਹਾਰਵੈਸਟਰ ਦੇ ਕੰਮ ਕਰਦਾ, 10ਵੀਂ ਪਾਸ ਹੈ। ਫਾਈਨੈਂਸ਼ੀਅਲ ਐਂਗਲ ਹੀ ਲੱਗ ਰਿਹਾ ਕਿ ਕਿਉਂ ਇਹ ਲਿਓਰ ਹੋਇਆ ਇਹਦੇ ਵਿੱਚ, ਬਟ ਉਸੇ ਪਿੰਡ ਦਾ ਨਾ, ਕਿਉਂਕਿ ਦੇਖੋ ਸਮਗਲਰ ਜਦੋਂ ਬਾਹਰ ਬੈਠਾ ਇੱਕ ਆਪਣੇ ਪਿੰਡ ਦੇ ਹੀ ਬੰਦਿਆਂ ਨੂੰ ਟਾਰਗੇਟ ਕਰਦਾ ਜਿਨ੍ਹਾਂ ਨੂੰ ਲੋੜ ਹੈ ਜਾਂ ਜਿਹੜੇ ਸੌਫਟ ਟਾਰਗੇਟ ਨੇ। ਸੋ ਇਹ ਨੈਟਵਰਕ ਤੋੜਨਾ ਬੜਾ ਜ਼ਰੂਰੀ ਹੈ। ਮੈਂ ਇਹਨੂੰ ਕਾਫੀ ਸਿਗਨੀਫੀਕੈਂਟ ਰਿਕਵਰੀ ਇਸ ਕਰਕੇ ਮੰਨ ਰਿਹਾ ਕਿਉਂਕਿ ਮਾਲਵੇ ਨਾਲ ਰਿਲੇਟਡ ਹੈ।
ਇਹਨੂੰ ਫੜਿਆ ਕਿੱਥੋਂ ਗਿਆ ਸਰ ਤੇ ਇਹਦੇ ਕੋਲ ਮਤਲਬ ਕਿੱਥੇ ਸੀਗਾ? ਇਹਨੂੰ ਲੁਕਾ ਕੇ ਰੱਖੀ ਸੀ ਕੋਈ ਹੀਰੋਇਨ, ਕਿੰਨਾ?
ਦੇਖੋ ਜੀ, ਸਾਰੀ ਜਿਹੜੀ ਰਿਕਵਰੀ ਹੈ ਉਹ ਈ ਡਿਵੀਜ਼ਨ ਦੇ ਵਿੱਚ ਮੋਚੀ ਬਾਜ਼ਾਰ ਦੇ ਏਰੀਏ ਵਿੱਚੋਂ ਪੁਲਿਸ ਨੇ ਕੀਤੀ ਹੈ ਔਰ ਇਹਦੇ 'ਚ ਜਿਹੜੀ ਇਹਦੇ ਔਨ ਪਰਸਨ ਹੀ ਇਹ ਤੋਂ ਰਿਕਵਰੀ ਹੋਈ।
ਸਰ, ਇਹ ਉੱਥੇ ਕਰਨ ਕੀ ਗਿਆ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਮਾਲਵੇ ਦਾ ਰਹਿਣ ਵਾਲਾ, ਉੱਥੇ ਕੀ ਕਰਨ ਗਿਆ ਸੀ?
ਰਿਸੀਵ ਕਰਨ ਗਿਆ ਸੀਗਾ ਜੀ।
ਕਿਹਨੂੰ, ਕਿਹਦੇ ਨਾਲ, ਕੋਈ ਨਾਲ ਹੋਏ?
ਉਹ ਨਾਮ ਹੈ ਨਹੀਂ ਜੀ ਅਜੇ ਪਤਾ ਲੱਗਿਆ, ਉਹੀ ਉਸੇ ਤੇ ਵਰਕ ਕਰ ਰਹੇ ਆ।
ਡਰੱਗ ਮਨੀ ਸਰ, ਜਿਹੜੀ ਨਾਲ ਬਰਾਮਦ ਹੋਈ ਡਰੱਗ ਮਨੀ ਹੈ?
ਡਰੱਗ ਮਨੀ ਹੈ ਜੀ, ਡਰੱਗ ਮਨੀ।
ਸਰ, ਇਹ ਜਿਹੜੇ ਜਿਹੜੇ ਆਇਆ ਸੀਗਾ ਜੀ, ਇਹ ਡਰੱਗ ਜਿਹੜਾ 1.5 ਕਿਲੋ ਬਰਾਮਦ ਕੀਤਾ ਜੀ, ਇਹ ਕਿਸੇ ਪੈਸੇ ਨੇ ਖਰੀਦਣ ਆਇਆ ਸੀ, ਉਹ ਤੋਂ ਕੀ ਕਰਨਾ ਸੀ?
ਇਹ ਲੈਣ ਆਇਆ ਸੀ, ਦੇਣ ਆਇਆ ਸੀ,
ਦੇਖੋ ਭਾਈ ਸਾਹਿਬ, ਉਹ ਅਸੀਂ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੇ ਸਵਾਲ ਸਾਰੇ ਦਿੱਤੇ ਜਾਣਗੇ। ਉਹ ਇਹਦਾ ਰਿਮਾਂਡ ਰਮੂੰਡ ਲੈ ਕੇ ਹੁਣ ਅਸੀਂ ਡਿਟੇਲ 'ਚ ਇਹ ਤੋਂ ਪੁੱਛਗਿੱਛ ਕਰਨੀ ਹੈ। ਫਾਈਨੈਂਸ਼ੀਅਲ ਐਸਪੈਕਟ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਉਹ ਬਹੁਤ ਇੰਪੋਰਟੈਂਟ ਹੁੰਦਾ ਹੈ ਇਸ ਸਾਰੇ ਦੇ ਵਿੱਚ। ਅਸੀਂ ਪਹਿਲਾਂ ਵੀ ਜਿਹੜਾ ਸਿੰਥੈਟਿਕ ਵਾਲਾ ਵੀ ਤੁਸੀਂ ਦੇਖਿਆ, ਦੂਜਿਆਂ ਦੀ ਵੀ ਅਸੀਂ ਰਿਕਵਰੀਆਂ ਇਸੇ ਕਰਕੇ ਹੋ ਰਹੀਆਂ, ਲਾਸਟ ਤੱਕ ਅਸੀਂ ਲੈ ਕੇ ਜਾਂਦੇ ਹਾਂ, ਇਹਨੂੰ ਛੱਡਦੇ ਨਹੀਂ। ਬੈਕਵਰਡ ਫਾਰਵਰਡ ਲਿੰਕੇਜਸ ਔਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਬੜੀ ਬੈਕਬੋਨ ਹੈ, ਉਹਦੇ ਨਾਲ ਹੀ ਸਾਰਾ ਨੈਟਵਰਕ ਐਕਚੁਅਲੀ ਟੁੱਟਦਾ ਹੈ।
ਇਹ ਪਿੰਡੋਂ
ਸੋ ਉਹਦੇ ਤੇ ਵਰਕ ਕਰ ਰਹੇ ਹਾਂ ਜੀ।
ਕੋਈ ਕ੍ਰਿਮੀਨਲ ਰਿਕਾਰਡ ਇਹਦਾ?
ਅਜੇ ਨਹੀਂ ਕੋਈ ਪਤਾ ਲੱਗਿਆ ਜੀ। ਬਾਕੀ ਅਸੀਂ ਮੋਗਾ ਐਸਐਸਪੀ ਸਾਹਿਬ ਨਾਲ ਵੀ ਮੈਂ ਸਾਰਾ ਸ਼ੇਅਰ ਕਰੂੰਗਾ ਤੇ ਵੀਲ ਵਰਕ ਔਨ this.
ਸਾਰੇ ਪਿੰਡੋਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਕਹਿੰਦੇ ਸੀ ਆਇਆ ਸੀ।
ਦੇਖੋ, ਇਹਨਾਂ ਨੇ ਰੌਂਡੇਵੂ ਫਿਕਸ ਕੀਤਾ ਸੀ ਇੱਥੇ, ਕਿਉਂਕਿ ਸੇਫ ਹੋ ਜਾਂਦਾ ਕੋਈ ਆਉਣ ਦਾ। ਹਰੇਕ ਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਸ਼ਰਧਾਲੂ ਆ ਰਹੇ ਨੇ ਨੇੜੇ ਤੇੜੇ ਉਸ ਏਰੀਏ ਦੇ ਵਿੱਚ, ਤੋ ਹਰੇਕ ਕ੍ਰਿਮੀਨਲ ਆਪਣਾ ਆਪਣਾ ਮੋਡਸ ਆਪਰੈਂਡੀ ਤੇ ਛੁਪਣ ਦਾ ਸਿਸਟਮ ਬਣਾਉਂਦਾ ਰਹਿੰਦਾ ਜੀ।
ਸਰ, ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਹੁਣ ਰਿਕਵਰੀਆਂ ਹੋ ਰਹੀਆਂ ਰੀਸੈਂਟਲੀ, ਭਾਵੇਂ ਵੈਪਨ ਦੀ ਹੋ ਜਾਏ ਜਾਂ ਹੈਰੋਇਨ ਦੀ, ਇਹ ਸ਼ਹਿਰ ਦੇ ਵਿੱਚ, Amritsar ਸ਼ਹਿਰ ਦੇ ਵਿੱਚ ਹੋ ਰਹੀਆਂ। ਇਸਲਾਮਾਬਾਦ ਤੋਂ 19 ਕਿਲੋ ਫੜੀ ਗਈ ਜਾਂ ਹੋਰ, ਇਹ ਸ਼ਹਿਰ ਦੇ ਏਰੀਏ ਨੇ ਪਾਰਟਿਕੂਲਰ। ਕੀ Amritsar ਦੇ ਵਿੱਚ ਆ ਕੇ ਇਹਨਾਂ ਨੂੰ ਸੇਫ ਜਗ੍ਹਾ ਲੱਗਦੀ ਹੈ? ਕਿਉਂਕਿ ਕ੍ਰਾਈਮ ਜਿੱਦਾਂ ਹੁਣ ਮਾਲਵੇ ਨਾਲ ਸੰਬੰਧਿਤ ਹੈ, ਯੂਐਸ ਤੋਂ ਬੈਠ ਕੇ ਆਪਰੇਟ ਕਰ ਰਹੇ ਨੇ, ਦੱਬ ਕੇ Amritsar 'ਚ ਰੱਖਦੇ ਨੇ, ਆਪਰੇਟ ਸਾਰੇ ਪੰਜਾਬ 'ਚ ਕਰਦੇ ਨੇ। ਕੀ ਕਹਿਣਾ?
ਦੇਖੋ, ਬੜੀ ਸਿੰਪਲ ਗੱਲ ਹੈ, ਮੈਂ ਤੁਹਾਨੂੰ ਕਲੀਅਰ ਦੱਸਾਂ, ਜਿਹੜੀ ਪੁਲਿਸ ਫੜਦੀ ਹੈ ਉਹਦਾ ਮਤਲਬ ਮੋਰ ਅਲਰਟ ਹੈ। ਔਰ ਤੁਸੀਂ ਜੇ ਦੇਖੋ, ਸਾਰੇ ਰੈਜ਼ੀਡੈਂਟਸ ਬਾਹਰ ਦੇ, Amritsar ਦੇ ਤਾਂ ਹੈ ਹੀ ਨਹੀਂ।
ਜੀ ਬਿਲਕੁਲ।
So rather I give credit ਕਿ ਇਸ ਗੱਲ ਨੂੰ ਆਪਾਂ ਇੱਕ ਪੋਜ਼ਿਟਿਵ ਮੰਨਿਆ ਜਾਵੇ ਕਿ ਪੁਲਿਸ ਦਾ ਇੰਟੈਲੀਜੈਂਸ ਨੈਟਵਰਕ ਤੇ ਸਤਰਕਤਾ ਜਿਹੜੀ alertness is more here, that is why ਅੱਛੇ ਰਿਜ਼ਲਟ ਆ ਰਹੇ ਆ। ਰਾਦਰ ਮੈਂ ਇਹਨੂੰ ਐਪਰੀਸ਼ੀਏਟਿਵ ਵੇ ਨਾਲ ਲੈਣਾ ਕਿ ਜੇ ਅਸੀਂ ਬਾਹਰੋਂ ਵੀ ਕੋਈ ਰਿਕਵਰੀ ਕਰਦੇ ਹਾਂ ਤਾਂ Amritsar ਪੁਲਿਸ ਹੀ ਕਰ ਰਹੀ ਹੈ।
ਸਰ ਮੈਂ।